ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਇੱਕ ਨਵੇਂ ਬਲੌਗ ਦੇ ਵਿੱਚ। ਸ਼ਾਮ ਦਾ ਵੇਲਾ ਤੇ ਆਪਾਂ ਫਿਰ ਨਿਕਲ ਆਏ ਬਾਹਰ ਗੇੜੀ ਤੇ। ਅੱਜ ਆਪਾਂ ਚੱਲੇ ਆਂ ਪੀਜ਼ਾ ਲੈਣ, ਆਪਣੇ ਇੱਥੇ ਇੱਕ ਨੇੜੇ ਸ਼ਾਪ ਆ, ਸੋ ਉੱਥੇ ਆਪਾਂ ਜਾ ਰਹੇ ਹਾਂ, ਪੀਜ਼ਾ ਲੈ ਕੇ ਆਵਾਂਗੇ, ਪੀਜ਼ਾ ਇੰਜੋਏ ਕਰਾਂਗੇ। ਆ ਪਿੱਛੇ ਆਪਣੇ ਚਰਚ ਆ ਜੀ, ਇਹ ਆਪਣੇ ਘਰ ਦੇ ਨਾਲ ਹੀ ਆ ਬਿਲਕੁਲ।
ਆ ਗਾਰਡਨ ਆ।
ਇਹਦੀ ਪਾਰਕਿੰਗ ਆ ਤੇ ਆਹ ਗਾਰਡਨ ਆ। ਹੁਣ ਇਹ ਗਾਰਡਨ ਆ ਜਾਂ ਇਨ
ਚਰਚ ਤਾਂ ਲੱਗਦਾ ਹੈਗੀ ਕਮਿਊਨਿਟੀ।
ਓਕੇ, ਇੱਥੇ ਗਾਰਡਨ ਆ, ਉਹ ਪਿੱਛੇ ਪਾਰਕ ਰਹਿ ਗਿਆ ਇੱਕ। ਸੋ ਉਹ ਰਿਹਾ ਪਾਰਕ, ਇੱਧਰ ਨੂੰ ਗਏ ਕਿੱਥੇ ਆ ਉਹ, ਵਾਪਸ ਆਉਂਦੇ ਹੋਏ ਦਿਖਾਉਣਾ ਤੁਹਾਨੂੰ ਪਾਰਕ ਮੈਂ। ਐਂਡ ਇਹ ਮਾਹੌਲ ਚਾਲ ਆ ਸ਼ਾਮ ਦਾ ਇਦਾਂ ਦਾ। ਉਹ ਸਾਹਮਣੇ ਆਪਣਾ ਘਰ ਆ ਉਧਰ ਜਿੱਥੇ ਆਪਾਂ ਰਹਿੰਦੇ ਆ। ਦੇਖੋ ਕਿਆ ਬਿਊਟੀਫੁਲ ਆ। ਹਾਂਜੀ,
ਸੋਹਣੇ ਲੱਗਦੇ ਨੇ ਰਾਤ ਨੂੰ ਤਾਂ ਆਪਾਂ ਦੇਖੀਏ।
ਹਾਂ, ਆ ਸਾਰੇ ਆਪਣੇ ਆਂਢੀ ਗੁਆਂਢੀ ਨੇ। ਸੋ ਇੱਥੇ ਘਰ ਦੇ ਆਪਣੇ ਤਿੰਨ ਚਾਰ ਸੌ ਮੀਟਰ ਤੇ ਹੈਗਾ ਆਪਣੇ ਇੱਕ ਸ਼ਾਪ ਆ, pizza shop shop ਸੋ ਆਪਾਂ ਉੱਥੇ ਚੱਲੇ ਆ ਹੁਣ ਪੀਜ਼ਾ ਲੈਣ। ਸੋ ਆ ਕੇ ਆਪਾਂ ਫਿਰ ਪੀਜ਼ਾ ਇੰਜੋਏ ਕਰਾਂਗੇ ਆਪਣਾ। ਅੱਜ ਮੌਸਮ ਠੰਡਾ ਬਹੁਤ, ਕੱਲ ਵਾਂਗੂ ਫੇਰ ਅੱਜ ਅੱਜ ਥੋੜੀ ਥੋੜੀ ਸਨੋ ਪਈ ਸੀ ਫਿਰ ਦੁਪਹਿਰੇ, ਜ਼ਿਆਦਾ ਨਹੀਂ, ਥੋੜੀ ਥੋੜੀ ਪਈ ਸੀ। ਮੈਂ ਬਾਹਰ ਗਿਆ ਸੀ ਕਿਤੇ, ਸੋ ਉੱਥੇ ਤਾਂ ਪਈ ਸੀ, ਇੱਧਰ ਤਾਂ ਮੈਨੂੰ ਪਤਾ ਨਹੀਂ ਕਿਉਂ ਮੈਂ ਇੱਧਰ ਹੈ ਨਹੀਂ ਸੀ, ਮੈਂ ਇੱਥੋਂ ਪੱਚੀ ਤੀਹ ਕਿਲੋਮੀਟਰ ਦੂਰ ਸੀਗਾ।
ਇੱਥੇ ਘੱਟ ਪੈ
ਸੋ ਇੱਧਰ ਘੱਟ ਸੀ ਹੈ ਨਾ, ਉੱਧਰ ਕਿਤਲਮ ਵਾਲੀ ਸਾਈਡ ਹੈਗੀ ਸੀ।
ਇੱਥੇ ਵੈਸੇ ਵੀ ਘੱਟ ਪੈਂਦੀ ਆ।
ਹਾਂ,
ਉਧਰਲਾ ਏਰੀਆ ਜ਼ਿਆਦਾ ਉੱਚਾ, ਇੱਧਰ ਘੱਟ
ਅੱਛਾ, ਉਹ ਉੱਚਾ ਨਾ, ਉਹ ਪਹਾੜ ਆ ਗਏ ਨੇੜੇ ਜਮਾਂ ਹੀ, ਨਾਲ ਨਾਲ ਤਾਂ ਪਹਾੜ ਨੇ ਉੱਥੇ, ਤਾਂ ਕਰਕੇ ਫਿਰ ਉੱਥੇ ਪੈ।
ਜਮਾ ਹੀ ਨੇੜੇ ਖੜੇ ਆ। ਇਹ ਵੀ ਪਹਾੜੀਆਂ ਹੀ ਨੇ ਛੋਟੀਆਂ ਛੋਟੀਆਂ, ਪਰ ਇਹ ਛੋਟੀਆਂ।
ਹਾਂ, ਆਹੋ ਆ ਹੁਣ ਜਿੱਥੇ ਆਪਾਂ ਤੁਰੇ ਜਾਂਦੇ ਹੈ ਤਾਂ ਇਹ ਵੀ ਪਹਾੜੀ ਹੋਈ ਆ, ਪਰ ਇਹ ਛੋਟੀ ਆ ਹਨਾ।
ਹਾਂ, ਸਾਰਾ ਹਿਲੀ ਏਰੀਆ ਹੀ ਆ ਇਹ।
ਹਾਂ, ਉਹ ਵੱਡੇ ਨੇ, ਜਿਵੇਂ ਆਪਾਂ ਸ਼ਿਮਲੇ ਵਾਲੇ ਉਹ ਲਾ ਲਈਏ, ਉਧਰ ਡਲਹੌਜੀ ਵਾਲੇ, ਉਹ ਉਦਾਂ ਦੇ ਪਹਾੜ ਨੇ, ਉਹ ਸਾਰੇ ਬਰਫ਼ ਨਾਲ ਢਕੇ ਪਏ ਸੀ ਯਾਰ, ਸਨੋ ਹੀ ਸਨੋ ਹੋਈ ਪਈ ਸੀ ਉੱਥੇ ਤਾਂ।
ਹੂੰ। ਹਾਂ, ਉਹ ਨੇ
ਉਹ ਤਾਂ ਕਰਕੇ ਫਿਰ ਉਧਰ ਸਨੋ ਅੱਜ ਥੋੜੀ ਜੀ ਹੈਗੀ ਸੀ, ਇੱਧਰ ਤਾਂ ਹੈ ਨਹੀਂ। ਤੇ ਬਸ ਇਹੀ, ਆ ਜਾਓ ਆਪਾਂ ਚੱਲਦੇ ਹਾਂ ਹੁਣ ਸ਼ਾਪ ਤੇ, ਪੀਜ਼ਾ ਬਾਏ ਕਰਦੇ ਹਾਂ, ਫਿਰ ਘਰੇ ਪਹੁੰਚ ਕੇ ਖਾਵਾਂਗੇ। ਆ ਜਾਓ, ਬਣੇ ਰਹੋ ਬਲੌਗ ਦੇ ਵਿੱਚ, ਸ਼ੇਅਰ ਕਰ ਦਿਓ।
ਲਾਈਟਾਂ ਸੀ ਉੱਪਰ।
ਓਕੇ, ਉਹ ਦੇਖੋ ਸਾਹਮਣੇ ਹੁਣ ਉਹ ਹਿੱਲ ਪੈਂਦੀ ਆ, ਤੁਹਾਨੂੰ ਦਿਖੂਗਾ, ਦੇਖੋ ਸਾਰਾ ਪਹਾੜ ਆ ਉਹ। ਉਹ ਪਹਾੜ ਦੇ ਉੱਤੇ ਦੇਖੋ, ਇਹ ਉਹ ਜਾਂ ਤਾਂ ਘਰ ਨੇ ਕਿਸੇ ਦੇ, ਜਾਂ ਫਿਰ ਉਹ ਕਿਸੇ ਦਾ ਕੋਈ ਕੰਮਕਾਰ ਆ, ਫੈਕਟਰੀ ਆ ਜਾਂ ਕੁਛ ਵੀ ਆ। ਦੇਖੋ, ਵਾਹ ਯਾਰ, ਜ਼ੂਮ ਬਹੁਤ ਕਰਦਾ ਫੋਨ, ਦਿਖਾ ਦਿਆ ਨਾ ਨੇੜੇ ਕਰਕੇ ਜਮੀ। ਉਹ ਦੇਖੋ, ਉਹ ਉਹ ਲਾਈਟਾਂ ਹੀ ਚੱਲ ਰਹੀਆਂ, ਕਿਸੇ ਦੇ ਘਰ ਹੋਣੇ ਨੇ ਜਾਂ ਕੁਛ ਵੀ ਹੋਣਾ। ਉਹ ਪਹਾੜ ਆ ਸਾਰਾ, ਦੇਖੋ ਬਰਫ਼ ਨਾਲ ਢਕਿਆ ਪਿਆ ਨਾ ਸਾਰਾ, ਉਹ ਦੇਖੋ ਬਰਫ਼ ਹੀ ਬਰਫ਼ ਪਈ ਪਈ ਆ, ਕਿਉਂਕਿ ਪਰਸੋਂ ਸਨੋਫਾਲ ਹੋਈ ਸੀ, ਸੋ ਥੋੜੀ ਠੰਡ ਵੀ ਇਸੇ ਕਰਕੇ ਜ਼ਿਆਦਾ ਹੋਈ ਹੋਈ ਆ। ਦੇਖੋ ਤੁਹਾਨੂੰ ਘਰ ਦਿਖਾਉਣਾ, ਕਿੰਨਾ ਸੋਹਣਾ ਲੱਗ ਰਿਹਾ ਦੇਖੋ।
ਐ ਚਮਕਦਾ ਨਾ ਪੂਰਾ, ਕਿੰਨੀ ਸੋਹਣੀ ਲਾਈਟਿੰਗ ਕੀਤੀ ਹੋਈ ਆ। ਹੁਣ ਆਪਣੇ ਪੰਜਾਬੀ ਦਾ ਹੀ ਆ ਕਿਸੇ ਦਾ ਇਹ, ਹਨਾ?
ਹੂੰ, ਇੱਥੇ ਹੈ ਹੀ ਪੰਜਾਬੀਆਂ ਦੇ ਘਰ ਨੇ।
ਹਾਂ, ਪੰਜਾਬੀਆਂ ਨੇ ਮੱਲਾਂ ਮਾਰੀਆਂ ਹੋਈਆਂ ਪੂਰੀਆਂ, ਇਹੋ ਜਿਹੀ ਗੱਲ ਨਹੀਂ। ਸੋ ਉਹ ਗਰਾਜ ਵੀ ਆ ਬਾਈ ਦਾ ਨਾਲ, ਗਰਾਜ ਦੇਖੋ ਪੂਰਾ ਜਗਮਗ ਜਗਮਗ ਕਰਦਾ ਹੈਂ। ਗਰਾਜ 'ਚ ਲਾਈਟਾਂ ਹੀ ਲਾਈਟਾਂ ਕੀਤੀਆਂ ਪਈਆਂ ਬਾਈ ਨੇ, ਦੇਖ ਕਿੰਨਾ ਸੋਹਣਾ ਲੱਗ ਰਿਹਾ। ਸ਼ਾਪ ਤੇ ਵੀ ਆਪਾਂ ਪਹੁੰਚ ਚੁੱਕੇ ਹਾਂ ਪੀਜ਼ਾ ਵਾਲੀ ਤੇ। ਸੋ ਆਪਾਂ ਪੀਜ਼ਾ ਵਾਲੀ ਸ਼ਾਪ ਤੇ ਪਹੁੰਚ ਕੇ ਪੀਜ਼ਾ ਆਰਡਰ ਕੀਤਾ ਸੀ, ਸੋ ਉਹ ਕਲੈਕਟ ਕਰ ਲਿਆ ਆਪਾਂ। ਪੀਜ਼ਾ ਲੈ ਕੇ ਆਪਾਂ ਚੱਲੇ ਹਾਂ ਹੁਣ ਘਰ ਨੂੰ ਐਂਡ ਘਰੇ ਜਾ ਕੇ ਕਰਾਂਗੇ ਇੰਜੋਏ। ਲਓ ਜੀ, ਆਪਾਂ ਪਹੁੰਚ ਗਏ ਹਾਂ ਘਰੇ ਐਂਡ ਪੀਜ਼ਾ ਆਪਣਾ ਗਿਆ ਆ। ਸੋ ਆਪਾਂ ਕਰਦੇ ਹਾਂ ਜੀ ਹੁਣ ਆਪਣਾ ਪੀਜ਼ਾ ਇੰਜੋਏ। ਸੋ ਤੁਸੀਂ ਦੇਖੋ ਬਲੌਗ, ਸ਼ੇਅਰ ਕਰ ਦਿਓ ਦੱਬ ਕੇ, ਲਾਈਕ ਕਰ ਦਿਓ ਤੇ ਫਿਰ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਲਵ you, bye bye, ਸਤਿ ਸ਼੍ਰੀ ਅਕਾਲ।